ਭਾਜਪਾ ਅਤੇ ਮੋਦੀ ਨੇ ਪੰਜਾਬ ਨੂੰ ਹਮੇਸ਼ਾ ਹੀ ਨਫ਼ਰਤ ਕੀਤੀ, ਕਿਉਂਕਿ ਇਹ ਉਹੀ ਇੱਕ ਸੂਬਾ ਜਿਹੜਾ ਕਦੇ ਵੀ ਕਿਸੇ ਵਿਅਕਤੀ ਅਤੇ ਕਿਸੇ ਪਾਰਟੀ ਦੇ ਅੱਗੇ ਝੁਕਿਆ ਨਹੀਂ। ਪਹਿਲਾਂ ਭਾਜਪਾ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਹੱਥ ਮਿਲਾ ਕੇ ਪੰਜਾਬ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ। ਕਿਸਾਨ ਅੰਦੋਲਨ ਦੌਰਾਨ ਜਦੋਂ ਪੰਜਾਬ ਦੇ ਲੋਕਾਂ ਨੇ ਮੋਦੀ ਅਤੇ ਬਾਦਲਾਂ ਨੂੰ ਉਹਨਾਂ ਦੀ ਜਗ੍ਹਾ ਦਿਖਾਈ, ਤਾਂ ਸੁਖਬੀਰ ਬਾਦਲ ਤੇ ਹਰਸਿਮਰਤ ਨੇ ਆਪਣੀ ਸੱਤਾ ਬਚਾਉਣ ਲਈ ਉਹਨਾਂ ਨਾਲ ਨਾਤਾ ਤੋੜ ਲਿਆ। ਇਹ ਰਿਸ਼ਤਾ ਲੋਕਾਂ ਮੂਹਰੇ ਤਾਂ ਟੁੱਟਿਆ ਰਿਹਾ, ਪਰ ਅੰਦਰ ਖਾਤੇ ਅੱਜ ਵੀ ਨਾਲ ਹੈ। ਕਿਸਾਨ ਅੰਦੋਲਨ ਵਿੱਚ ਪੰਜਾਬ ਸਭ ਤੋਂ ਅੱਗੇ ਸੀ ਅਤੇ ਪੰਜਾਬ ਦਿੱਲੀ ਸਰਹੱਦ ਤੇ ਮਜ਼ਬੂਤੀ ਨਾਲ ਖੜਾ ਰਿਹਾ ਤੇ ਮੋਦੀ ਨੂੰ ਚੁਣੌਤੀ ਦਿੰਦਾ ਰਿਹਾ। ਆਪਣੀ ਕੁਰਸੀ ਬਚਾਉਣ ਲਈ ਮੋਦੀ ਅਤੇ ਕੇਂਦਰ ਸਰਕਾਰ ਗੋਡਿਆਂ ਦੇ ਭਾਰ ਹੋ ਗਈ ਅਤੇ ਕਾਲੇ ਕਾਨੂੰਨ ਵਾਪਸ ਲਏ, ਤੇ ਅੱਜ ਇਸੇ ਚੀਜ਼ ਦਾ ਬਦਲਾ ਭਾਜਪਾ ਸਰਕਾਰ ਪੰਜਾਬ ਤੋਂ ਲੈ ਰਹੀ ਹੈ। ਮੋਦੀ ਨੇ ਅਫਗਾਨਿਸਤਾਨ ਵਿੱਚ ਆਏ ਭੁਚਾਲ ਲਈ ਤਾਂ ਮਦਦ ਭੇਜੀ, ਪਰ ਪੰਜਾਬ ਲਈ ਇੱਕ ਵੀ ਟਵੀਟ ਤੱਕ ਨਹੀਂ ਕੀਤਾ। ਜੇ ਨਫ਼ਰਤ ਨਹੀਂ ਤਾਂ ਹੋਰ ਕੀ ਹੈ? ਪਰ ਪੰਜਾਬ ਨਾ ਪਹਿਲਾਂ ਡਰਿਆ, ਨਾ ਹੁਣ ਡਰੇਗਾ। ਪੰਜਾਬ ਪਹਿਲਾਂ ਵੀ ਉੱਠਿਆ ਤੇ ਹੁਣ ਵੀ ਉੱਠੇਗਾ।
ਉਹ ਸ਼ੇਰਾ ਅੱਖ ਤੇ ਫਿਰ ਉਹੀ ਜਲਵਾ ਦਿਖਾ ਆਪਣਾ। ਬੜੀ ਬੇਤਾਬ ਹੈ ਦੁਨੀਆ ਤੇਰੀ ਪਰਵਾਸ ਦੇਖਣ ਨੂੰ।